ਅਸੀਂ ਚਰਚ ਦੇ ਬਾਰੇ 'ਚ ਗੱਲ ਕਰ ਰਹੇ ਸੀਗੇ ਕਿ ਚਰਚ ਵਿਸ਼ਵਾਸੀਆਂ ਦਾ ਇੱਕ ਸਮਾਜ ਹੈ ਤੇ ਇਹ ਸਾਡੇ ਲਈ ਕਿੰਨਾ ਮਹੱਤਵਪੂਰਨ ਹੈ। ਤੇ ਅੱਜ ਦੇ ਦਿਨ ਦੇ ਵਿੱਚ ਮੈਂ ਤੁਹਾਨੂੰ ਉਤਸ਼ਾਹਿਤ ਕਰਨਾ ਚਾਹੁੰਦਾ, ਤੁਹਾਡੇ ਵਿੱਚੋਂ ਕੁਝ ਲੋਕ ਨੇ ਜਿਨ੍ਹਾਂ ਦੇ ਕੋਲ ਆਜ਼ਾਦੀ ਨਹੀਂ ਹੈ ਕਿ ਉਹ ਚਰਚ ਦੇ ਵਿੱਚ ਜਾ ਕੇ ਸਭਾ ਦੇ ਵਿੱਚ ਸ਼ਾਮਲ ਹੋ ਸਕਣ। ਇਸ ਕਰਕੇ ਤੁਸੀਂ ਆਨਲਾਈਨ ਇੰਟਰਨੈਟ ਦੇ ਉੱਤੇ, ਟੈਲੀਵਿਜ਼ਨ ਦੇ ਦੁਆਰਾ, WhatsApp ਦੇ ਦੁਆਰਾ ਤੁਸੀਂ ਪ੍ਰਭੂ ਦੀ ਬਾਣੀ ਨੂੰ ਸਿੱਖ ਸਕਦੇ ਹੋ। ਤੁਸੀਂ ਇੱਕ ਸਮੂਹ ਦਾ ਹਿੱਸਾ ਬਣ ਸਕਦੇ ਹੋ, ਜਿਵੇਂ ਕਿ ਤੁਸੀਂ ਹੁਣੇ ਸੁਣ ਰਹੇ ਹੋ। ਅਤੇ ਮੈਂ ਤੁਹਾਨੂੰ ਉਤਸ਼ਾਹਿਤ ਕਰਨਾ ਚਾਹੁੰਦਾ ਕਿ ਤੁਸੀਂ ਇੱਕ ਵੱਡੇ ਸਮੂਹ ਦਾ ਹਿੱਸਾ ਜ਼ਰੂਰ ਬਣੋ। ਪਰਮੇਸ਼ਵਰ ਚਰਚ ਨੂੰ ਆਗੂ ਦਿੰਦਾ ਹੈ ਤੇ ਇੱਕ ਆਗੂ ਉਹ ਵਿਅਕਤੀ ਹੁੰਦਾ ਏ ਜਿਹਨੂੰ ਪਰਮੇਸ਼ਵਰ ਨੇ ਇਸ ਤਰੀਕੇ ਦੇ ਨਾਲ ਵਰਦਾਨ ਦਿੱਤੇ ਹੁੰਦੇ ਨੇ ਕਿ ਉਹ ਚਰਚ ਦੀ ਅਗਵਾਈ ਕਰ ਸਕੇ ਤਾਂ ਕਿ ਲੋਕ ਪਰਮੇਸ਼ਵਰ ਦੇ ਗਿਆਨ ਦੇ ਵਿੱਚ ਵੱਧ ਸਕਣ। ਉਹ ਇੱਕ ਛੋਟੇ ਝੁੰਡ ਜਾਂ ਇੱਕ ਚਰਚ ਦਾ ਆਗੂ ਹੋ ਸਕਦਾ ਹੈ। ਹੁਣ ਅਫਸੀਆਂ ਚਾਰ ਅਧਿਆਇ ਦੇ ਵਿੱਚ ਲਿਖਿਆ ਹੈ ਕਿ ਪਰਮੇਸ਼ਵਰ ਨੇ ਸਿੱਖਿਅਕ ਦਿੱਤੇ ਨੇ, ਰਸੂਲ ਦਿੱਤੇ ਨੇ, ਆਗੂ ਦਿੱਤੇ ਨੇ, ਨਬੀ ਦਿੱਤੇ ਨੇ, ਪ੍ਰਚਾਰਕ ਦਿੱਤੇ ਨੇ। ਤੇ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਕਿ ਮੈਂ ਇੱਕ ਪ੍ਰਚਾਰਕ ਹਾਂ। ਵੇਖੋ, ਇਹ ਸਭ ਦਾ ਇੱਕ ਮਕਸਦ ਹੈ ਤੇ ਉਹ ਮਕਸਦ ਇਹ ਹੈ ਕਿ ਉਹ ਸੰਤਾਂ ਨੂੰ ਸੇਵਕਾਈ ਦੇ ਕੰਮ ਦੇ ਵਾਸਤੇ ਸਿੱਧ ਕਰ ਸਕਣ। ਹੁਣ ਪਰਮੇਸ਼ਵਰ ਨੇ ਸਾਨੂੰ ਸਭ ਨੂੰ ਇੱਕ ਕੰਮ ਦਿੱਤਾ ਹੋਇਆ ਹੈ। ਪਰਮੇਸ਼ਵਰ ਨੇ ਸਾਨੂੰ ਸਭ ਨੂੰ ਇੱਕ ਕੰਮ ਦਿੱਤਾ ਹੈ ਤੇ ਉਹ ਕੰਮ ਹੈ ਅਸੀਂ ਉਹਦੀ ਖੁਸ਼ਖਬਰੀ ਦਾ ਪ੍ਰਚਾਰ ਲੋਕਾਂ ਨੂੰ ਸੁਣਾਈਏ, ਉਹਨਾਂ ਨੂੰ ਚੇਲੇ ਬਣਾਈਏ ਅਤੇ ਅਸੀਂ ਉਸ ਫਸਲ ਦੇ ਵਿੱਚ ਇੱਕ ਕਾਮਾ ਬਣੀਏ ਜਿਹਦੇ ਲਈ ਪਰਮੇਸ਼ਵਰ ਨੇ ਤੁਹਾਨੂੰ ਵੀ ਸੱਦਿਆ ਹੈ। ਅਤੇ ਹੁਣ ਉਹ ਕੀ ਕਰਦਾ ਹੈ? ਉਹ ਅਲੱਗ-ਅਲੱਗ ਵਰਦਾਨ ਦਿੰਦਾ ਹੈ। ਕਿਸੇ ਨੂੰ ਸਿੱਖਿਆ ਦਾ ਵਰਦਾਨ ਹੈ, ਕਿਸੇ ਨੂੰ ਪ੍ਰਚਾਰ ਦਾ ਵਰਦਾਨ ਹੈ, ਚੰਗਿਆਈ ਦਾ ਵਰਦਾਨ ਹੈ, ਦਇਆ ਦਾ ਵਰਦਾਨ ਹੈ। ਤੇ ਪਰਮੇਸ਼ਵਰ ਨੇ ਚਰਚ ਵਿੱਚ ਲੋਕਾਂ ਨੂੰ ਅਲੱਗ-ਅਲੱਗ ਵਰਦਾਨ ਦਿੱਤੇ ਹੋਏ ਨੇ ਅਤੇ ਫਿਰ ਉਹ ਇਹਨਾਂ ਲੋਕਾਂ ਨੂੰ ਲੈ ਕੇ ਚਰਚ ਨੂੰ ਦੇ ਦਿੰਦਾ ਹੈ ਤਾਂ ਕਿ ਚਰਚ ਇਹਨਾਂ ਸਾਰੇ ਖੇਤਰਾਂ ਦੇ ਵਿੱਚ ਵੱਧ ਸਕੇ। ਵੇਖੋ, ਪਰਮੇਸ਼ਵਰ ਦਾ ਮਕਸਦ ਇਹ ਹੈ ਕਿ ਪੂਰੀ ਦੁਨੀਆ ਪਰਮੇਸ਼ਵਰ ਦੇ ਪ੍ਰੇਮ ਨੂੰ ਜਾਣ ਸਕੇ ਅਤੇ ਤੁਸੀਂ ਇਸ ਮਕਸਦ ਦੀ ਪੂਰਤੀ ਕਰਨ ਦੇ ਵਿੱਚ ਮਦਦ ਕਰ ਸਕਦੇ ਹੋ। ਤੁਸੀਂ ਉਹਦੇ ਰਾਜ ਦਾ ਹਿੱਸਾ ਬਣ ਸਕਦੇ ਹੋ, ਪਰ ਇਹ ਕਰਨ ਵਾਸਤੇ ਤੁਹਾਨੂੰ ਉਹ ਬਣਨਾ ਪਵੇਗਾ ਜੋ ਪਰਮੇਸ਼ਵਰ ਤੁਹਾਨੂੰ ਬਣਾਉਣਾ ਚਾਹੁੰਦਾ ਹੈ। ਇਸ ਲਈ ਪਰਮੇਸ਼ਵਰ ਤੁਹਾਨੂੰ ਪਾਸਟਰ ਦਿੰਦਾ ਹੈ ਜੋ ਤੁਹਾਡੀ ਚਰਵਾਹੀ ਕਰ ਸਕਣ ਤਾਂ ਕਿ ਤੁਸੀਂ ਉਹ ਬਣ ਸਕੋ ਜੋ ਪਰਮੇਸ਼ਵਰ ਤੁਹਾਨੂੰ ਬਣਾਉਣਾ ਚਾਹੁੰਦਾ ਹੈ। ਪਰਮੇਸ਼ਵਰ ਤੁਹਾਨੂੰ ਸਿੱਖਿਅਕ ਦਿੰਦਾ ਹੈ ਤਾਂ ਕਿ ਤੁਸੀਂ ਪਰਮੇਸ਼ਵਰ ਦੀਆਂ ਸੱਚਾਈਆਂ ਤੋਂ ਜਾਣੂ ਹੋ ਸਕੋ ਕਿ ਅਸੀਂ ਕਾਹਦੇ 'ਚ ਵਿਸ਼ਵਾਸ ਕਰਦੇ ਹਾਂ।
ਅਤੇ ਉਹ ਤੁਹਾਨੂੰ ਪ੍ਰਚਾਰਕ ਦਿੰਦਾ ਹੈ ਜੇ ਜਿਹੜੇ ਬਾਹਰ ਜਾ ਕੇ ਖੁਸ਼ਖਬਰੀ ਦਾ ਪ੍ਰਚਾਰ ਕਰ ਸਕਣ, ਜਿਵੇਂ ਕਿ ਅਸੀਂ ਕਰ ਰਹੇ ਹਾਂ। ਅਤੇ ਪਰਮੇਸ਼ਵਰ ਇਹ ਸਾਰੇ ਵਰਦਾਨ ਇਸ ਕਰਕੇ ਦਿੰਦਾ ਏ ਤਾਂ ਕਿ ਅਸੀਂ ਆਪਣੀ ਜ਼ਿੰਦਗੀ 'ਚ ਵੱਧ ਸਕੀਏ ਤੇ ਖੁਸ਼ਖਬਰੀ ਦਾ ਪ੍ਰਚਾਰ ਕਰ ਸਕੀਏ, ਤਾਂ ਕਿ ਪੂਰੀ ਦੁਨੀਆ ਉਹਨਾਂ ਲੋਕਾਂ ਨਾਲ ਭਰ ਜਾਵੇ ਜਿਹੜੇ ਉਹਨੂੰ ਪਿਆਰ ਕਰਦੇ ਨੇ, ਜਿਹੜੇ ਉਹਦੇ ਪਿੱਛੇ ਚੱਲਦੇ ਨੇ। ਪਰ ਇਹ ਸਭ ਕਰਨ ਵਾਸਤੇ ਤੁਹਾਨੂੰ ਇੱਕ ਪਾਸਟਰ ਦੀ ਲੋੜ ਏ, ਇੱਕ ਉਸਤਾਦ ਦੀ ਲੋੜ ਏ ਜਿਹੜਾ ਤੁਹਾਨੂੰ ਪ੍ਰਭੂ ਦਾ ਵਚਨ ਸਿਖਾ ਸਕੇ। ਇੱਕ ਚਰਚ ਦੀ ਲੋੜ ਏ ਤਾਂ ਕਿ ਤੁਸੀਂ ਪ੍ਰਭੂ ਦੇ ਵਿੱਚ ਵੱਧ ਸਕੋ, ਤੁਸੀਂ ਉਹਨਾਂ ਸੱਚਾਈਆਂ ਨੂੰ ਜਾਣ ਸਕੋ, ਉਹ ਇਨਸਾਨ ਬਣ ਸਕੋ ਜੋ ਪ੍ਰਭੂ ਤੁਹਾਨੂੰ ਬਣਾਉਣਾ ਚਾਹੁੰਦਾ ਏ।